ਬੀਜੇਪੀ ਵਾਲਿਆਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਪੰਜਾਬੀ ਨਾ ਡਰੇ ਨੇ ਤੇ ਨਾ ਕਿਸੇ ਨੂੰ ਡਰਾਉਂਦੇ ਨੇ। ਸਾਡੇ ਮੇਅਰ ਦੇ ਉੱਤੇ ਇਹਨਾਂ ਨੇ ਜਿਹੜਾ ਰੇਡ ਕੀਤਾ, ਕਾਂਗਰਸ ਪਾਰਟੀ ਆਪਣੇ ਮੇਅਰ ਦੇ ਨਾਲ ਪੂਰੀ ਖੜੀ ਆ ਔਰ ਸਾਡਾ ਮੇਅਰ ਇਹੋ ਜਿਹਾ ਜਿਹਨੇ ਬਟਾਲੇ ਦੀ ਸੇਵਾ ਕੀਤੀ, ਬਟਾਲੇ ਦੀ ਨੁਹਾਰ ਬਦਲੀ ਔਰ ਇੱਥੋਂ ਤੱਕ ਕਿ ਜਿਹੜੇ ਟੈਂਡਰ ਹੋਏ ਜਿੰਨੇ ਵੀ, ਮੈਂ ਬਹੁਤ ਹੈਰਾਨ ਹੋਇਆ ਕਿ 25% ਲੈਸ ਤੇ ਟੈਂਡਰ ਹੁੰਦੇ ਰਹੇ ਨੇ, ਅਬਵ ਕੋਈ ਟੈਂਡਰ ਨਹੀਂ ਹੋਇਆ। ਤੇ ਇਹ ਜਿਹੜੇ ਬੁਖਲਾਹਟ ਚ ਆ ਗਏ ਨੇ, ਕੱਲ੍ਹ ਦੀ ਜਦੋਂ ਰੈਲੀ ਵੇਖੀ, ਬਟਾਲੇ ਦੇ ਵਿੱਚੋਂ ਧੱਜੀਆਂ ਉਡਾ ਦਿੱਤੀਆਂ ਇਹਨਾਂ ਨੇ ਬੀਜੇਪੀ ਦੀਆਂ ਤੇ ਸ਼ਾਮ ਨੂੰ ਸਾਡੇ ਮੇਅਰ ਦੇ ਘਰ ਦੇ ਉੱਤੇ ਸਵੇਰੇ ਹੀ ਰੇਡ ਕਰ ਦਿੱਤਾ। ਇਹ ਨਾਦਰਸ਼ਾਹੀ ਹੁਕਮ ਇਹ ਕਦੀ ਨਹੀਂ ਚੱਲਣਗੇ। ਤੁਸੀਂ ਸੁਣਿਆ ਹੋਣਾ ਕਿ ਜਦੋਂ ਅਕਬਰ ਜਾਣ ਲੱਗਾ, ਉਹ ਸਿਕੰਦਰ ਜਾਣ ਲੱਗਾ ਸੀ, ਕਹਿੰਦਾ ਮੇਰੇ ਪੈਰ ਵੀ ਨੰਗੇ ਕਰ ਦਿਓ, ਮੇਰੇ ਹੱਥ ਵੀ ਨੰਗੇ ਕਰ ਦਿਓ, ਕਿ ਮੈਂ ਆਪਣੇ ਪੈਰਾਂ ਤੇ ਚੱਲ ਕੇ ਜਾ ਨਹੀਂ ਜਾ ਰਿਹਾ ਤੇ ਮੇਰੇ ਹੱਥ ਵੀ ਖਾਲੀ ਨੇ। ਮੇਰੇ ਬੀਜੇਪੀ ਵਾਲਿਓ, ਇਹ ਤੁਹਾਡੀਆਂ ਘਿਨਾਉਣੀਆਂ ਹਰਕਤਾਂ। ਮੈਂ ਤੁਹਾਨੂੰ ਆਪਣੇ ਵਰਕਰਾਂ ਨੂੰ ਦੱਸਣਾ ਚਾਹੁੰਦਾ ਕਿ ਮੈਂ ਰਾਜਸਥਾਨ 'ਚ ਸੀ, ਮੇਰਾ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰੈਜ਼ੀਡੈਂਟ ਔਰ ਉਹਦੇ ਘਰ ਦੇ ਉੱਤੇ ਈਡੀ ਨੇ ਰੇਡ ਕੀਤੀ ਡਿਊਰਿੰਗ ਇਲੈਕਸ਼ਨ। ਤੇ ਜਿਸ ਵੇਲੇ ਮੈਂ ਉੱਥੇ ਬੋਲਿਆ, ਮੈਂ ਕਿਹਾ ਪ੍ਰਧਾਨ ਜੀ, ਅੱਜ ਇਹ ਹੋ ਗਿਆ, ਤੁਸੀਂ ਜਿੱਥੇ 5000 ਤੇ ਜਿੱਤਣਾ ਸੀ, ਅੱਜ ਤੁਸੀਂ 25,000 ਤੇ ਜਿੱਤੋਗੇ ਤੇ 28,000 ਤੇ ਜਿੱਤ ਗਏ, ਉਹ ਨਿਕਲਿਆ। ਇਹ ਤੋਂ ਬਟਾਲੇ ਦੇ ਵਿੱਚ ਇਹੋ ਜਿਹੇ ਜੇ ਕਰਨਗੇ, ਬਟਾਲੇ ਦੇ ਵਿੱਚ ਇਹੋ ਜਿਹੀ ਹਿੰਦੂ ਸਿੱਖ ਭਾਈਚਾਰਕ ਸਾਂਝ ਆ। ਜਿਸ ਵੇਲੇ ਅਕਾਲੀਆਂ ਨੇ ਬਟਾਲੇ ਦਾ ਘਿਰਾਓ ਕੀਤਾ ਸੀ, ਇੱਥੇ ਬੱਚੇ ਕਈ ਕਈ ਦਿਨ ਦੁੱਧ ਤੋਂ ਬਿਨਾਂ ਰਹੇ, ਜਿਹੜੇ ਪਸ਼ੂ ਸੀਗੇ ਉਹ ਪੱਠਿਆਂ ਤੋਂ ਬਿਨਾਂ ਮਰ ਗਏ। ਉਸ ਵੇਲੇ ਭਾਈਚਾਰਕ ਸਾਂਝ ਨਹੀਂ ਟੁੱਟੀ ਤੇ ਅੱਜ ਵੀ ਸਾਰਾ ਬਟਾਲਾ ਨਹੀਂ, ਪੂਰਾ ਗੁਰਦਾਸਪੁਰ ਡਿਸਟ੍ਰਿਕਟ ਅਸੀਂ ਆਪਣੇ ਭਰਾ, ਆਪਣੇ ਮੇਅਰ ਦੇ ਪਿੱਛੇ ਖੜ੍ਹੇ ਹਾਂ, ਇਹਦੇ ਨਾਲ ਚੱਟਾਨ ਵਾਂਗ ਖੜ੍ਹੇ ਹਾਂ। ਸਾਰੇ ਹੀ ਐਮਸੀ ਵੀ ਇਹਨਾਂ ਆਮ ਆਦਮੀ ਪਾਰਟੀ ਨੇ ਟਿੱਲ ਲਾ ਲਿਆ, ਇੱਥੋਂ ਦਾ ਐਮਐਲਏ ਟਿੱਲ ਲਾ ਲਿਆ, ਪਰ ਇਹਨਾਂ ਚੋਂ ਇੱਕ ਬੰਦਾ ਉਹ ਤੋੜ ਨਹੀਂ ਸਕੇ ਤੇ ਨਾ ਬਟਾਲੇ ਦੀ ਡਿਵੈਲਪਮੈਂਟ ਰੋਕ ਸਕੇ। ਹਾਂ, ਇਹ ਜ਼ਰੂਰ ਆ ਕਿ ਜਿਸ ਦਿਨ ਦੀ ਇਹ ਸਰਕਾਰ ਬਣੀ ਆ, ਬਟਾਲੇ ਦੇ ਵਿੱਚ 1 ਰੁਪਈਆ ਨਹੀਂ ਆਇਆ। ਉਲਟੇ ਲੋਕਾਂ ਕੋਲੋਂ ਜਿਹੜੇ ਇੱਥੇ ਪਏ ਸੀ ਇਹਨਾਂ ਕੋਲ ਪੈਸੇ ਕਮੇਟੀ 'ਚ ਜਾਂ ਕਾਰਪੋਰੇਸ਼ਨ 'ਚ, ਉਹਨੂੰ ਵਾਪਸ ਲੈ ਲਏ। ਤੇ ਆਹ ਜਿਹੜੀ ਈਡੀ ਆ, ਇਨਕਮ ਟੈਕਸ, ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਹਾਡਾ ਕੰਮ ਹੈ ਇਨਸਾਫ ਕਰਨਾ, ਕਿਸੇ ਦੇ ਤੋਤੇ ਨਾ ਬਣੋ। ਇਹ ਤੋਤੇ ਬਣ ਕੇ ਆਏ ਨੇ ਔਰ ਅਸੀਂ ਨਾਲ ਖੜ੍ਹੇ ਹਾਂ, ਅਸੀਂ ਤੇਜੇ ਦੇ ਨਾਲ ਖੜ੍ਹੇ ਹਾਂ, ਤੇਜੇ ਦੇ ਚਟਾਨ ਵਾਂਗ ਖੜ੍ਹੇ ਹਾਂ, ਉਹਦੀ ਵਾਹ ਵੱਲ ਨਹੀਂ ਕੋਈ ਵੇਖ ਸਕਦਾ। ਇਹ ਅਸੀਂ ਇਸ ਕਰਕੇ
ਹੈ ਕਿਹੜੀ ਜੀ, ਇਨਕਮ ਟੈਕਸ ਕਿ
ਇਨਕਮ ਟੈਕਸ ਦੀ ਰੇਡ ਆ। ਕੋਈ ਨਹੀਂ, ਇੱਥੇ ਸਾਰੀਆਂ ਹੀ ਆਉਣਗੀਆਂ। ਲੂਥਰਾ, ਤੇਰੇ ਘਰ ਵੀ ਆ ਸਕਦੀ ਹੈ, ਤੂੰ ਬਹੁਤੇ ਸਵਾਲ ਨਾ ਕਰੀਂ ਅੱਜ।
ਰੰਧਾਵਾ ਸਾਹਿਬ।
ਕਿੰਨੇ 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 ਜਗ੍ਹਾ ਤੇ ਰੇਡ ਹੋਈ ਆ?
ਮੈਨੂੰ ਨਹੀਂ ਸਰਵਣ, ਇਹ ਤੁਹਾਨੂੰ ਮੈਂ ਪੱਤਰਕਾਰਾਂ ਨੂੰ ਕਹਿਣ ਦਿਓ, ਤੁਹਾਡੇ ਛੋਟੇ ਚੈਨਲ ਨੇ ਤੇ ਤੁਸੀਂ ਹਿਸਾਬ ਕਿਤਾਬ ਨਾਲ ਚਲੋ, ਤੁਹਾਡੇ ਵੀ ਈਡੀ ਤੁਰ ਪੈਣੀ ਜੇ ਤੇ ਤੁਹਾਡੇ ਤੋਂ ਲੱਭਣਾ ਹੀ ਕੱਖ ਨਹੀਂ, ਠੀਕ ਨਹੀਂ? ਵੇਖੋ, ਇਹ ਮੇਰੇ ਖਿਆਲ ਕੇ 7 ਥਾਂ ਚਾਹੀਦੀ ਜਿਹੜੇ ਗੈਂਗਸਟਰ ਬਟਾਲੇ ਦੇ ਵਿੱਚ ਐਕਸਟੋਰਸ਼ਨ ਕਰਕੇ ਲੈ ਕੇ ਗਏ। ਤੁਸੀਂ ਬੋਲੋ ਨਾ ਬੋਲੋ, ਇਹ ਪਿਛਲੇ ਮੇਰੇ ਨਾ ਬੋਲਣ, ਹਰ ਹਰ ਆਦਮੀ ਨੇ ਉਹਨਾਂ ਨੂੰ ਗੈਂਗਸਟਰਾਂ ਨੂੰ ਪੈਸੇ ਦਿੱਤੇ। ਕੀ ਗੱਲ, ਪੰਜਾਬ ਪੁਲਿਸ ਤੇ ਗਵਰਨਮੈਂਟ ਆਫ ਇੰਡੀਆ the NIA ਜਾਂ ਦੂਸਰੀਆਂ ਜਿਹੜੀਆਂ ਏਜੰਸੀਜ਼ ਨੇ, ਉਹਨਾਂ ਨੇ ਇੱਕ ਵਾਰੀ ਬਟਾਲੇ ਦੇ ਵਿੱਚ ਕਿਸੇ ਨਾਲ ਰਾਬਤਾ ਕਾਇਮ ਨਹੀਂ ਕੀਤਾ। ਇਹ ਇਹਨਾਂ ਦੀ ਦੇਣ ਹੈ। ਕਰਪਸ਼ਨ ਦੀ ਜਿਹੜੀ ਜਨਮਦਾਤਾ ਉਹ ਬੀਜੇਪੀ ਆ ਤੇ ਨਾਲ ਉਹਨਾਂ ਦੇ ਖੜੀ ਹੋ ਗਈ ਉਹਨਾਂ ਦੀ ਬੀ ਟੀਮ ਆਮ ਆਦਮੀ ਪਾਰਟੀ।
ਕੀ ਕਹਿਣਾ ਚਾਹੋਗੇ? ਕੱਲ ਦੇਸ਼ ਦੇ ਪ੍ਰਧਾਨ ਮੰਤਰੀ ਹੋ ਕੇ ਹੀ ਗਏ ਨੇ, ਮੁੱਖ ਮੰਤਰੀ ਬਟਾਲੇ ਹੋ ਗਏ ਤੇ ਰੇਡਾਂ ਸ਼ੁਰੂ ਹੋ
ਵੇਖੋ, ਜਦੋਂ ਉੱਥੇ ਸਾਹਮਣੇ ਦਿਸੇ ਹੀ ਕੁਛ ਨਹੀਂ ਤੇ ਉਹਦੇ ਬਾਅਦ ਫਿਰ ਮੁੱਖ ਮੰਤਰੀ ਪ੍ਰਧਾਨ ਮੰਤਰੀ ਸਾਹਿਬ ਨੂੰ ਤੇ ਘਬਰਾਹਟ ਵੀ ਬੜੀ ਸੁਣਦੀ। ਤੁਹਾਡੇ ਤੋਂ ਮੁੱਖ ਮੰਤਰੀ ਹੋ ਕੇ ਗਿਆ ਯਾਰ, ਮੁੱਖ ਮੰਤਰੀ ਜਿਹੜਾ ਕਹਿੰਦਾ ਮੇਰੇ ਪਿੱਛੇ ਦੁਨੀਆ, ਬੰਦਾ 400 ਇਕੱਠਾ ਨਾ ਹੋਏ ਤੇ ਲੱਤਾਂ ਤੇ ਕੰਬਣਗੀਆਂ, ਤੇ ਫਿਰ ਉਹਨੇ ਆਪਣੇ ਆਕਾ ਨੂੰ ਕਹਿਣਾ ਕਿ ਇਹ ਕਰੋ ਜੀ ਕੁਛ, ਬਟਾਲਾ ਤੇ ਮਾਂਜਿਆ ਗਿਆ ਜੇ, ਨਾ ਤੁਹਾਨੂੰ ਜਾਣਾ ਨਾ ਸਾਨੂੰ ਆਉਣਾ। ਬਟਾਲੇ ਵਾਲਿਓ, ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ, ਤੁਹਾਡੇ ਮੇਅਰ ਦੀ ਪੱਗ ਨੂੰ ਹੱਥ ਪਾਇਆ, ਇਹ ਹੁਣ ਪੱਗ ਦਾ ਬਦਲਾ ਤੁਸੀਂ ਲੈਣਾ।
Congress party, Indian National Congress.
ਸਾਰੇ ਵਿਖਾਣੇ ਸਾਰੇ। Randhawa ਸਾਹਿਬ, ਇਸ ਰੇਡ ਦੇ ਪਿੱਛੇ ਵਜ੍ਹਾ ਕੀ ਮੰਨਦੇ?
ਵਜ੍ਹਾ ਜੇ ਪਤਾ ਨਹੀਂ ਤੁਹਾਨੂੰ, ਪ੍ਰਾਈਮ ਮਿਨਿਸਟਰ ਦੇ ਕੱਲ ਕਿੰਨੀ ਦੁਨੀਆ ਗਏ, ਤੁਸੀਂ ਇੱਥੇ ਹੀ ਖੜੇ ਰਹੇ ਹੋ ਤੇ ਡਰਾਉਣ ਦੇ ਇਹ ਡਰ ਲੱਗੇ ਨੇ,
ਬਟਾਲੇ 'ਚ ਬੱਸਾਂ ਖਾਲੀ ਗਈਆਂ।
ਇਹ ਡਰ ਲੱਗੇ ਨੇ। ਤੁਸੀਂ ਮੈਨੂੰ ਦੱਸੋ, ਇਹ ਨਾ ਡਰੇ, ਨਾ ਡਰਨ ਇਹ ਇੱਥੋਂ ਦੇ ਐਮਐਲਏ ਕੋਲੋਂ ਤੇ ਨਾ ਡਰਨ ਇਹ ਮੁੱਖ ਮੰਤਰੀ ਕੋਲੋਂ ਤੇ ਨਾ ਡਰਨ ਇਹ ਪ੍ਰਧਾਨ ਮੰਤਰੀ ਕੋਲੋਂ। ਇਹ ਤੇ ਅੱਤਵਾਦ 'ਚ ਨਹੀਂ ਡਰੇ, ਹੁਣ ਕਿੱਥੋਂ ਡਰ ਜਾਣਗੇ? ਇਹ 71 ਦੀ ਲੜਾਈ 'ਚ ਨਹੀਂ ਲੜੇ ਡਰੇ, ਇਹ 65 ਦੀ ਲੜਾਈ 'ਚ ਬਟਾਲਾ ਨਹੀਂ ਡਰਿਆ ਜਦੋਂ ਇੱਥੇ ਬੰਬ ਡਿੱਗੇ ਸੀ। ਇਹ ਨਾ ਡਰੇ ਮੋਦੀ ਸਾਹਿਬ, ਹੋਰ ਕਿਤੇ ਜਾ ਕੇ ਵੇਖੋ ਕੋਈ ਡਰ ਜੂ। ਕਾਂਗਰਸੀ ਪੰਜਾਬ ਦਾ ਨਹੀਂ ਡਰੂ। ਜਿਹੜੇ ਡਰਨ ਵਾਲੇ ਸੀ ਉਹ ਤੇਰੇ ਨਾਲ ਚਲੇ ਗਏ, ਜਿਹੜੇ ਖੜੇ ਅਸੀਂ ਆ ਚਟਾਨ ਵਾਂਗ ਖੜੇ ਆ। ਈਡੀ ਛੱਡ ਕੇ ਭਾਵੇਂ ਜਿਹੜਾ ਮਰਜ਼ੀ ਲੈ ਆ, ਸਾਡੇ ਵਰਕਰ ਕਦੇ ਨਹੀਂ ਝੁਕਣਗੇ ਤੇਰੇ ਅੱਗੇ।
ਮਨੋਬਲ।
ਰੰਧਾਵਾ ਸਾਹਿਬ, ਜਿਸ ਤਰ੍ਹਾਂ ਮੁੱਖ ਮੰਤਰੀ ਨੇ ਕੱਲ ਕਿਹਾ ਕਿ ਕੈਂਪ 'ਚ ਕਾਂਗਰਸ ਦੀ ਸ਼ਰਾਬ ਵਿਕਣੀ ਸ਼ੁਰੂ ਹੋ ਗਈ ਹੈ ਔਰ ਔਰ ਇਹ ਉਸ ਤੋਂ ਠੀਕ।
ਪੈਸੇ ਵੰਡੇ ਜਾ ਰਹੇ ਨੇ, ਨਸ਼ੇ।
ਇਹ ਇਹਦੀ ਆਪਣਾ ਇਹਦਾ ਕੋਈ ਫਿਰ ਉਹਦੀ ਬੁਖਲਾਹਟ ਤਾਂ ਹੀ ਆ ਨਾ, ਇਹਦਾ ਮਤਲਬ ਹਾਰ ਰਿਹਾ। ਮੈਂ ਨਹੀਂ ਕਹਿ ਰਿਹਾ ਕਿ ਬੀਜੇਪੀ ਵੰਡ ਰਹੀ ਆ, ਮੈਂ ਕਹਿ ਰਿਹਾ ਅਸੀਂ ਜਿੱਤਾਂਗੇ ਤੇ ਜੋ ਮਰਜ਼ੀ ਕੋਈ ਕਰ ਲੇ।
ਕੈਂਪ ਕਹਿ ਰਿਹਾ ਨਸ਼ਾ ਵੇਚਦੀ ਹੈ।
Sardar Sukhjinder Singh Randhawa,
ਮੁੱਖ ਮੰਤਰੀ, ਮੈਂ ਪੁੱਛਣਾ ਚਾਹੁੰਦਾ, ਮੁੱਖ ਮੰਤਰੀ ਸਾਹਿਬ, ਅੱਗ ਤੇ ਤੁਹਾਡੇ ਲੱਗੀ ਰਹਿੰਦੀ ਆ, ਸਿਰ 'ਚ ਪਾਣੀ ਜੂਠਾ ਪਾਉਂਦੇ ਫਿਰਦੇ ਹੋ ਤੇ ਇਹ ਸ਼ਰਾਬ ਇੱਥੇ ਵੰਡਦੇ ਹੋ। ਬਟਾਲੇ 'ਚ ਸ਼ਰਾਬ ਨਹੀਂ ਤੇ ਜਿਹੜੀ ਵੰਡੀ ਜਾ ਰਹੀ ਆ, ਤੇ ਤੂੰ ਐਕਸਾਈਜ਼ ਮਿਨਿਸਟਰ ਵੀ ਆ, ਤੂੰ ਚੀਫ ਮਿਨਿਸਟਰ ਵੀ ਆ, ਤੂੰ ਜੇਲ੍ਹ ਮਿਨਿਸਟਰ ਵੀ ਆ ਤੇ ਤੂੰ ਹੋਮ ਮਿਨਿਸਟਰ ਆ, ਕਰ ਰੇਡ ਜਿਹੜਾ ਵੰਡ ਰਿਹਾ ਤੇ ਫੜ ਕੇ ਅੰਦਰ ਦੇ।
ਇੱਕ ਹੋਰ ਚੀਜ਼ ਰੰਧਾਵਾ ਸਾਹਿਬ, ਨਸ਼ੇ ਬਹੁਤ ਜ਼ਿਆਦਾ।
ਨਸ਼ੇ ਨਾਲ ਮੁੰਡਾ ਮਰ ਗਿਆ ਜੀ ਕੱਲ ਉੱਥੇ।
ਦੋ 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 ਮਰੇ।
ਆਜ ਨਾ ਸੁਣੋ, ਕਿੱਥੇ?
ਕੈਂਪ ਚ, ਕੈਂਪ।
ਜਿੱਥੇ ਮੁੱਖ ਮੰਤਰੀ ਰੈਲੀ ਕੱਢੇ ਦੇ
ਮੈਂ ਇਹ ਤੇ ਤੁਸੀਂ ਪੁੱਛਿਆ ਨਹੀਂ, ਭਗਵੰਤ ਮਾਨ ਨੂੰ ਪੁੱਛਿਆ ਕਿਉਂ ਨਹੀਂ? ਤੁਸੀਂ ਮੈਨੂੰ ਪੁੱਛ ਰਹੇ ਹੋ ਕਿ ਜਿੱਥੇ ਜਿੱਥੇ ਸੀਐਮ ਦੀ ਰੈਲੀ ਹੋ ਰਹੀ ਆ, ਉੱਥੇ ਦੋ ਮੁੰਡੇ ਮਰੇ ਆ ਨਾ,
ਰੈਲੀ ਕੀਤੀ, ਉਹਦੇ ਥੱਲੇ ਹੀ, ਸਟੇਜ ਦੇ ਥੱਲੇ ਹੀ।
ਸਟੇਜ ਦੇ ਥੱਲੇ ਜੀ।
ਤੇ ਫਿਰ ਉਹ ਤੇ ਉਹਨੂੰ ਪੁੱਛਣਾ ਸੀ ਕਿ ਆ ਤੇਰੇ ਕਿਉਂ ਨਸ਼ੇ ਨਾਲ ਮਰ ਗਏ ਨੇ,
ਟੀਕਾ ਵਿੱਚ ਹੀ ਰਹਿ ਗਿਆ ਜੀ।
ਹੈਂ? ਨਹੀਂ ਤੇ ਫਿਰ ਯਾਰ ਸਾਡੇ ਨਾਲ ਹੀ ਤੁਸੀਂ ਪੰਗਾ ਲੈਂਦੇ ਰਹਿੰਦੇ ਹੋ। ਉਹ ਤੁਹਾਨੂੰ ਪੁਲਿਸ ਡੰਡੇ ਮਾਰ ਕੇ ਪਿੱਛੇ ਕਰ ਦਿੰਦੀ ਆ, ਕਰਦੀ ਹੈ ਕਿ ਨਹੀਂ? ਤੁਹਾਨੂੰ ਨੇੜੇ ਲੱਗਣ ਦਾ ਟੀਕਾ ਵਿੱਚ, ਤੇ ਉੱਥੇ ਮੁੱਖ ਮੰਤਰੀ ਦੀ ਸਟੇਜ ਦੇ ਨਾਲ ਬੰਦਾ ਮਰਿਆ ਪਿਆ, ਤੇ ਇਹਦਾ ਜਵਾਬ ਕੌਣ ਦੇਵੇਗਾ?
ਵਿਰੋਧੀਆਂ ਨੂੰ ਕਾਂਗਰਸ ਤੋਂ ਕੋਈ ਖਤਰਾ ਹੈ ਜਿਹੜੇ ਇਹੋ ਜਿਹੇ ਹੱਥਕੰਡੇ ਅਪਣਾ ਰਹੇ ਨੇ?
ਮੇਰੀ ਗੱਲ ਸੁਣ, ਖਤਰਾ ਹੀ ਆ ਤੇ ਤਾਂ ਹੀ ਲੱਤਾਂ ਜਿਹਦੀਆਂ ਲੱਤਾਂ ਕੰਬਦੀਆਂ ਹੋਣ ਤੇ ਉਹੀ ਸਹਾਰਾ ਲੈਂਦਾ, ਤੇ ਜਿਹੜਾ ਤਗੜਾ ਹੋਏ ਤੇ ਉਹ ਤੇ ਇਦਾਂ ਖਲੋਂਦਾ ਹੀ।
ਸਟੇਟ ਗਵਰਨਮੈਂਟ, ਸੈਂਟਰ ਗਵਰਨਮੈਂਟ ਇਕੱਠੀ ਹੋ ਗਈ,
ਉਹ ਵੀ ਸੁਖਜਿੰਦਰ ਰੰਧਾਵਾ ਦੇ ਖਿਲਾਫ ਜੀ, ਜਿਹੜਾ ਸਵਾਲ ਉਹਨਾਂ ਦਾ,
ਇਕੱਠੀ ਹੋ ਗਈ।
ਕੀ?
ਸਟੇਟ ਗਵਰਨਮੈਂਟ ਤੇ ਸੈਂਟਰ ਗਵਰਨਮੈਂਟ ਸੁਖਜਿੰਦਰ ਰੰਧਾਵਾ ਦੇ ਖਿਲਾਫ ਲੱਗਦਾ ਕਿ ਇਕਜੁੱਟ ਹੋ ਕੇ ਤੇ।
ਮੇਰੀ ਇੱਕ ਮਿੰਟ ਸੁਣ ਲਓ, ਮੈਂ ਵਾਹਿਗੁਰੂ ਤੋਂ ਡਰਦਾ, ਮੈਂ ਇਹਨਾਂ ਕਿਸੇ ਕੋਲੋਂ ਨਹੀਂ ਡਰਦਾ। ਤੇ ਇੱਕ ਹੋਰ ਸੁਣ ਲਓ, ਇਹ ਜਿਹੜਾ ਬਟਾਲਾ ਮਹਾਰਾਜਾ ਰਣਜੀਤ ਸਿੰਘ ਦੀ ਰਾਜਧਾਨੀ ਵੀ ਰਿਹਾ, ਇਹ ਰਾਜਧਾਨੀ ਬਹਾਲ ਕੀਤੀ ਤੇ ਤੇਜੇ ਨੇ ਕੀਤੀ ਤੇ ਤ੍ਰਿਪਤ ਬਾਜਵੇ ਨੇ ਕੀਤੀ, ਜਿਹੜੀ ਨੁਹਾਰ ਬਦਲੀ।
ਮੇਅਰ ਸਾਹਿਬ ਜਿੰਦਾਬਾਦ, ਮੇਅਰ ਸਾਹਿਬ ਜਿੰਦਾਬਾਦ,
ਤਾਂ ਜਿਹੜੇ ਅੰਦਰ, ਹੋਰ ਸੁਣ ਲਓ, ਮੈਂ ਜਦੋਂ ਉੱਥੇ ਗਿਆ ਸੀਕਰ, ਉੱਥੇ ਈਡੀ ਵਾਲੇ ਬੈਠੇ, ਪਰ ਸਾਡੇ ਪ੍ਰਧਾਨ ਕੋਲ ਅੱਧੇ ਘੰਟੇ 'ਚ ਉਹਦੇ ਘਰੋਂ ਕੁਛ ਨਹੀਂ ਮਿਲਿਆ, ਤੇ ਜਦੋਂ ਚੱਲਣ ਲੱਗੇ ਫੇਰ ਟੈਲੀਫੋਨ ਆਇਆ ਤੇ ਰਾਤ 9 ਵਜੇ ਤੱਕ ਬੈਠਣਾ। ਤੇ ਉੱਥੇ ਜਦੋਂ ਮੈਂ ਪਹੁੰਚਿਆ, ਲੋਕ ਕਹਿਣ ਇਹਨਾਂ ਨੂੰ ਅੰਦਰ ਢਾਲੋ। ਮੈਂ ਹੱਥ ਜੋੜ ਕੇ ਦੁਨੀਆ, ਮੈਂ ਕਿਹਾ ਓਏ ਅਸੀਂ ਜਿੱਤੇ ਆ। ਇਹ ਜਿਹੜਾ ਦੁਸ਼ਮਣ ਹੁੰਦਾ, ਦੁਸ਼ਮਣ ਬਾਤ ਕਰੇ ਅਣਹੋਣੀ, ਤੇ ਅੱਜ ਹਣੋਣੀ ਇਹਨਾਂ ਦੇ ਨਾਲ ਹੀ ਵਰਤਣੀ ਹੈ ਜਿਹੜੇ ਅੰਦਰ ਬੈਠੇ ਨੇ। ਇਹਨਾਂ ਦੀ ਜਿਹੜੀ ਅੰਤਰ ਆਤਮਾ, ਉਹਨੂੰ ਵੀ ਲਾਹਨਤਾਂ ਪੈਂਦੀਆਂ ਹੋਣੀਆਂ। ਜਦ ਤੁਸੀਂ ਮੈਨੂੰ ਪੱਤਰਕਾਰ ਹੋ, ਤੁਸੀਂ ਮੈਨੂੰ ਦੱਸੋ, ਮੇਅਰ ਸਾਡਾ ਕਿਤੇ ਕਿਸੇ ਨਾਲ ਚੁਆਨੀ ਦਾ ਰਵਾਦਾਰ ਨਹੀਂ।
ਕਰੋੜਾਂ ਰੁਪਏ ਲਾਤੇ ਇੱਥੇ।
ਇੱਥੇ ਵੀ ਕਿਸੇ ਨੇ ਕਿਹਾ ਜੀ ਢਾਲੋ?
ਨਹੀਂ, ਮੈਂ ਸੁਣ, ਉੱਥੇ ਢਾਉਣ ਲਈ ਮੋਦੀ ਸਾਹਿਬ ਇਹ ਉੱਤੇ ਪਏ ਵੀ ਰੋਈ ਜਾਂਦੇ ਕਿ ਥੱਲੇ ਉੱਠ ਕੇ ਫੇਰ ਨਾ ਢਾਲੇ।
ਉਹਨਾਂ ਪਤਾ ਕਿ ਤੇਜਾ ਜਿਹੜਾ ਉਹਦੇ ਤੋਂ ਚਾਲੂ ਹੋ ਗਏ ਨੇ ਕਿ ਇਹ ਉੱਤੇ ਪਏ ਵੀ ਐਮਐਲਏ ਡਰੀ ਜਾਂਦਾ।
ਠੀਕ ਹੈ।
ਉਹ ਐਮਐਲਏ ਆ, ਤੂੰ ਆਣ ਕੇ ਮੀਟਿੰਗ 'ਚ ਬਹਿ, ਫੇਸ ਕਰ ਇਹਨਾਂ ਕਾਉਂਸਲਰਾਂ ਨੂੰ, ਦੱਸ ਤੇਰੀ ਸਰਕਾਰ ਨੇ ਕੀ ਕੀਤਾ। ਤੇ ਜੇ ਬਿਨਾਂ ਉਹਦੇ ਤੋਂ ਆਣ ਕੇ ਬਹਿ ਜਾਓਗੇ। ਇੱਕ ਮੈਂ ਤੁਹਾਨੂੰ ਗੱਲ ਕਰਨੀ ਚਾਹੁੰਦਾ ਕਿ ਮੈਂ ਪਹਿਲਾ ਮੇਅਰ ਵੇਖਿਆ ਜਿਹੜਾ ਉਸ ਨੇ ਅਸੀਂ ਬਾਜ਼ਾਰ ਕੱਢਿਆ, ਜਿਹੜਾ ਰੇਹੜੀ ਵਾਲਿਆਂ ਨੂੰ ਬਾਈ ਨੇਮ, ਤੂੰ ਬਿੱਲੇ ਕਿਵੇਂ ਆ, ਉਹ ਭਿੱਲਿਆ ਕਿਵੇਂ ਆ, ਤੂੰ ਉਹ ਰਾਮ ਲਾਲ ਕਿਵੇਂ ਆ। ਇਹ ਪਹਿਲਾ ਮੇਅਰ ਆ ਜਿਹਨੇ ਵੱਡੇ ਦੁਕਾਨਦਾਰਾਂ ਦੇ ਨਾਂ ਯਾਦ ਨਹੀਂ ਸੀ ਜਿੰਨੇ ਉਹਨੂੰ ਰੇਹੜੀਆਂ ਵਾਲਿਆਂ ਦੇ ਨਾਂ ਯਾਦ। ਤੇ ਫਿਰ ਆਮ ਇਹ ਆਦਮੀ ਹੋਇਆ ਕਿ ਉਹ ਜਿਹੜਾ ਇਹ ਕਹਿੰਦਾ ਉਹ ਚਾਚੀ, ਉਹ ਆਮ ਆਦਮੀ ਕੀ ਆ।
ਮੈਂ ਬੜਾ ਕੱਬਾ।
ਸਾਡਾ ਮੇਅਰ ਕੱਬਾ ਨਹੀਂ, ਪਰ ਇਹਦੀ ਰੀੜ੍ਹ ਦੀ ਹੱਡੀ ਜਿਹੜੀ ਹੈ ਪੂਰੀ ਕਾਇਮ ਹੈ, ਝੁਕਦਾ ਨਹੀਂ।
ਜੀ, ਅੱਛਾ ਰੰਧਾਵਾ ਸਾਹਿਬ, ਮਿਲੇ ਤੁਸੀਂ ਜਾਂ ਗੱਲਬਾਤ ਹੋਈ ਹੈ ਅੰਦਰ?
ਉਹ ਇੱਥੇ ਕਿਹਨੇ ਵੜਨ ਦੇਣਾ?
ਨਹੀਂ, ਫੋਨ ਤੇ ਗੱਲ ਹੋਈ ਕੋਈ?
ਮੈਂ ਟੈਲੀਫੋਨ ਉੱਤੇ ਉਹਦਾ ਬੰਦ ਕੀਤਾ।
ਹਾਲਾਤ ਕੀ ਨੇ ਅੰਦਰ, ਕੋਈ ਪਤਾ ਚੱਲਿਆ?
ਹਾਲਾਤ ਕੀ, ਤੇਜਾ ਪੂਰੇ ਹਾਲਾਤ ਤੁਹਾਨੂੰ ਤੇਜੇ ਨਾ, ਪਰ ਤੇਜਾ ਤੇ ਕਦੀ ਡਰਿਆ ਹੀ ਨਹੀਂ। ਇਹੋ ਜਿਹੀਆਂ ਭਾਵੇਂ 15 ਹੋਰ ਟੀਮਾਂ ਆ ਜਾਣ, 15 ਦਿਨ ਬੈਠੀਆਂ ਰਹਿਣ, ਉਹ ਫੇਰ ਵੀ ਨਹੀਂ ਡਰ ਲੱਗਾ।
ਠੀਕ ਹੈ ਜੀ।
ਬਾਤ।
India Crime News, जुल्म के खिलाफ जंग। आप देख रहे हैं India Crime News.